ਮੰਦਭਾਗੀ, ਬੜੀ ਹੀ ਡਰਾਉਣੀ ਰਾਤ ਰਹੀ ਹੈ, ਜਦੋਂ ਇੱਕੋ ਰਾਤ ਦੇ ਵਿੱਚ ਸਤਾਰਾਂ ਥਾਵਾਂ ਤੇ ਬੱਦਲ ਫਟ ਜਾਂਦਾ ਹੈ ਤੇ ਇੱਕ ਸੌ ਅਠਾਹਠ ਘਰ ਦੱਸੇ ਜਾ ਰਹੇ ਜਿਹੜੇ ਕਿ ਲਾਪਤਾ ਹੋ ਗਏ ਨੇ। ਤਾਂ ਕੁਦਰਤ ਦਾ ਕਹਿਰ ਲਗਾਤਾਰ ਜਾਰੀ ਹੈ, ਲਗਾਤਾਰ ਭਾਰੀ ਮੀਂਹ ਨੇ ਤਬਾਹੀ ਮਚਾਈ ਹੋਈ ਹੈ। ਤਾਂ ਹਿਮਾਚਲ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ। ਹਿਮਾਚਲ ਦੇ ਵਿੱਚ ਇੱਕੋ ਰਾਤ ਦੇ ਵਿੱਚ ਸਤਾਰਾਂ ਥਾਵਾਂ ਦੇ ਉੱਪਰ ਬੱਦਲ ਫਟ ਜਾਂਦਾ ਤੇ ਇਸ ਘਟਨਾ ਦੇ ਵਿੱਚ ਦੱਸਿਆ ਜਾ ਰਿਹਾ ਕਿ ਅਠਾਰਾਂ ਲੋਕਾਂ ਦੀ ਜਿਹੜੀ ਹੈ ਜਾਨ ਚਲੀ ਗਈ ਹੈ, ਮੌਤ ਹੋ ਗਈ ਤੇ ਉਧਰ ਇੱਕ ਸੌ ਅਠਾਹਠ ਘਰ ਜਿਹੜੇ ਨੇ ਉਹ ਬੇਘਰ ਹੋ ਗਏ ਨੇ। ਤਾਂ ਜਿਹੜੇ ਬੇਘਰ ਹੋਏ ਨੇ ਰੋ ਰਹੇ ਨੇ, ਕੁਰਲਾ ਰਹੇ ਨੇ ਕਿ ਆਖਰ ਹੁਣ ਅਸੀਂ ਕਿੱਧਰ ਨੂੰ ਜਾਵਾਂਗੇ। ਤਾਂ ਲਗਾਤਾਰ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਤਾਂ ਜਦੋਂ ਹੀ ਬਰਸਾਤਾਂ ਦਾ ਮੌਸਮ ਹੁੰਦਾ ਤਾਂ ਅਜਿਹੀਆਂ ਤਸਵੀਰਾਂ, ਅਜਿਹੀਆਂ ਡਰਾਉਣੀਆਂ ਤਸਵੀਰਾਂ, ਅਜਿਹੀਆਂ ਘਟਨਾਵਾਂ ਵੀ ਜਿਹੜੀਆਂ ਉਹ ਖਬਰਾਂ ਦੇ ਵਿੱਚ ਆਉਣ ਲੱਗ ਜਾਂਦੀਆਂ ਨੇ, ਉਸ ਦੀਆਂ ਕਹਾਣੀਆਂ ਸੁਣਨ ਨੂੰ ਮਿਲਣ ਲੱਗ ਜਾਂਦੀਆਂ ਨੇ। ਤਾਂ ਹੁਣ ਬਰਸਾਤਾਂ ਦਾ ਮੌਸਮ ਹੈ, ਲਗਾਤਾਰ ਹਿਮਾਚਲ ਦੇ ਵਿੱਚ ਵੀ ਮੀਂਹ ਪੈ ਰਿਹਾ, ਹਰ ਇੱਕ ਸੂਬੇ ਦੇ ਵਿੱਚ ਮੀਂਹ ਪੈ ਰਿਹਾ, ਪਰ ਹਿਮਾਚਲ ਦੇ ਵਿੱਚ ਜਿਵੇਂ ਜ਼ਿਆਦਾ ਬਾਰਿਸ਼ ਹੋਣ ਕਰਕੇ ਜਿਹੜਾ ਹੜ੍ਹਾਂ ਵਰਗੇ ਹਾਲਾਤ ਬਣ ਗਏ ਨੇ, ਤਾਂ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਕਿ ਬੱਦਲ ਤੱਕ ਫਟ ਰਹੇ ਨੇ ਤੇ ਘਰਾਂ ਦੇ ਘਰ, ਪਿੰਡਾਂ ਦੇ ਪਿੰਡ ਜਿਹੜੇ ਨੇ ਉੱਜੜ ਰਹੇ ਨੇ। ਲੋਕਾਂ ਦੇ ਵਿੱਚ ਡਰ ਬਣਿਆ ਹੋਇਆ ਹੈ, ਲੋਕਾਂ ਨੂੰ ਚਿੰਤਾ ਹੈ ਕਿ ਆਖਰ ਜਾਈਏ ਤਾਂ ਅਸੀਂ ਕਿੱਧਰ ਨੂੰ ਜਾਈਏ। ਤਾਂ ਹਰ ਸਾਲ ਅਜਿਹੀਆਂ ਤਸਵੀਰਾਂ, ਹਰ ਸਾਲ ਅਜਿਹੀਆਂ ਵੀਡੀਓਜ਼ ਜਿਹੜੀਆਂ ਵੇਖਣ ਨੂੰ ਮਿਲਦੀਆਂ ਨੇ। ਤਾਂ ਹਿਮਾਚਲ ਦੀਆਂ ਤਸਵੀਰਾਂ ਨੇ, ਤੁਸੀਂ ਵੇਖ ਸਕਦੇ ਹੋ ਕੁਦਰਤ ਦਾ ਕਹਿਰ, ਇਹ ਕੁਦਰਤ ਦਾ ਕਹਿਰ ਹੈ, ਕਿਸ ਤਰ੍ਹਾਂ ਦਾ ਕਹਿਰ ਹੈ ਕਿ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨੀ ਤਬਾਹੀ ਹਿਮਾਚਲ ਦੇ ਵਿੱਚ ਜਿਹੜੀ ਹੈ ਇਹ ਕੁਦਰਤ ਨੇ ਮਚਾਈ ਹੋਈ ਹੈ। ਅਠਾਹਠ ਇੱਕ ਸੌ ਅਠਾਹਠ ਘਰ ਬੇਘਰ ਹੋ ਗਏ ਨੇ, ਤਾਂ ਅਠਾਰਾਂ ਲੋਕਾਂ ਦੀ ਜਾਨ ਜਿਹੜੀ ਚਲੀ ਗਈ ਹੈ। ਤਾਂ ਉਧਰ ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਦੇ ਵਿੱਚ ਵੀ ਲਗਾਤਾਰ ਮੀਂਹ ਪੈ ਰਿਹਾ। ਤਾਂ ਜਿਵੇਂ ਹਿਮਾਚਲ ਦੇ ਵਿੱਚ ਜਿਹੜੇ ਨੇ ਡੈਮਾਂ ਦੇ ਗੇਟ ਖੋਲੇ ਜਾ ਰਹੇ ਨੇ, ਤਾਂ ਉਧਰ ਪੰਜਾਬ ਦੇ ਦਰਿਆਵਾਂ ਦਾ ਪਾਣੀ ਵੀ ਚੜ ਰਿਹਾ। ਤਾਂ ਖਤਰੇ ਦੀ ਘੰਟੀ ਪੰਜਾਬ ਦੇ ਵਿੱਚ ਵੀ ਬਣੀ ਹੋਈ ਹੈ। ਘੱਗਰ ਦਰਿਆ ਗੱਲ ਕਰ ਲਈਏ, ਬਿਆਸ ਦਰਿਆ, ਇਹਨਾਂ ਦਾ ਪਾਣੀ ਵੀ ਜਿਹੜਾ ਉਹ ਪੱਧਰ ਜਿਹੜਾ ਗਾ ਵੱਧ ਚੁੱਕਿਆ ਤੇ ਪ੍ਰਸ਼ਾਸਨ ਦੇ ਵੱਲੋਂ ਵੀ ਅਲਰਟ ਕਰ ਦਿੱਤਾ ਹੈ ਕਿ ਦਰਿਆਵਾਂ ਦੇ ਕੰਢੇ ਤੇ ਨਾ ਜਾਓ, ਨਾ ਆਪ ਜਾਓ, ਨਾ ਤੁਸੀਂ ਆਪਣੇ ਕਿਸੇ ਜਾਨਵਰ ਨੂੰ ਨਾਲ ਉੱਥੇ ਲੈ ਕੇ ਜਾਣਾ। ਤਾਂ ਸਿੱਧਾ ਆਖ ਦਿੱਤਾ, ਪ੍ਰਸ਼ਾਸਨ ਦੇ ਵੱਲੋਂ ਅਲਰਟ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਵੀ ਖਤਰੇ ਦੀ ਘੰਟੀ ਹੈ ਕਿਉਂਕਿ ਦਰਿਆਵਾਂ ਦਾ ਪਾਣੀ ਵੱਧ ਗਿਆ। ਖਾਸ ਕਰਕੇ ਉਹਨਾਂ ਨੂੰ ਕਿਹਾ ਗਿਆ ਜਿਹੜੇ ਕਿ ਦਰਿਆਵਾਂ ਦੇ ਕੰਢੇ ਦੇ ਉੱਪਰ ਵਸੇ ਹੋਏ ਪਿੰਡ ਨੇ, ਉਹਨਾਂ ਨੂੰ ਸਾਫ਼ ਤੌਰ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਅਲਰਟ ਕਰ ਦਿੱਤਾ ਗਿਆ ਕਿ ਤੁਸੀਂ ਨਹੀਂ ਜਾਣਾ ਦਰਿਆਵਾਂ ਦੇ ਨੇੜੇ, ਨਾ ਆਪ ਜਾਣਾ, ਨਾ ਕੋਈ ਆਪਣਾ ਪਸ਼ੂ, ਕੋਈ ਜਾਨਵਰ ਨੇੜੇ ਲੈ ਕੇ ਜਾਣਾ, ਕਿਉਂਕਿ ਪਾਣੀ ਦਾ ਪੱਧਰ ਵਧਿਆ ਹੋਇਆ। ਇਹ ਖਾਸ ਤੌਰ ਤੇ ਅਲਰਟ ਜਿਹੜਾ ਗਾ ਕਰ ਦਿੱਤਾ ਗਿਆ। ਤਾਂ ਹਿਮਾਚਲ ਦੇ ਹਾਲਾਤ ਬੜੇ ਹੀ ਬੁਰੇ ਨੇ, ਬੜੀਆਂ ਹੀ ਜਿਹੜੀਆਂ ਖੌਫਨਾਕ ਤਸਵੀਰਾਂ, ਬੜੀਆਂ ਹੀ ਕਹਿ ਸਕਦੇ ਹਾਂ ਕਿ ਡਰਾਉਣੀਆਂ ਤਸਵੀਰਾਂ ਹਿਮਾਚਲ ਤੋਂ ਸਾਹਮਣੇ ਆ ਰਹੀਆਂ। ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਇਹ ਪਾਣੀ ਨੇ ਤਬਾਹੀ ਮਚਾਈ ਹੈ, ਕੁਦਰਤ ਨੇ ਤਬਾਹੀ ਮਚਾਈ ਹੈ। ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ, ਘਰਾਂ ਦੇ ਘਰ ਵੀ ਢਹਿ ਗਏ ਨੇ, ਕਈ ਥਾਵਾਂ ਦੇ ਉੱਪਰ ਇਹ ਵੀ ਖਬਰਾਂ ਆਈਆਂ ਨੇ ਲੋਕਾਂ ਦੀ ਜਾਨ ਤੱਕ ਚਲੀ ਗਈ ਹੈ। ਲੋਕ ਰੋ ਕੁਰਲਾ ਰਹੇ ਨੇ ਕਿ ਆਖਰ ਜਾਈਏ ਤਾਂ ਕਿੱਧਰ ਨੂੰ ਜਾਈਏ। ਤਾਂ ਅਕਸਰ ਹੀ ਜਦੋਂ ਬਰਸਾਤਾਂ ਦਾ ਮੌਸਮ ਹੁੰਦਾ ਅਜਿਹੀ ਖਬਰ ਸਾਹਮਣੇ ਆਉਂਦੀ। ਤਾਂ ਹੁਣ ਜੋ ਤਸਵੀਰ ਸਾਹਮਣੇ ਆਈ ਹੈ, ਜੋ ਖਬਰ ਸਾਹਮਣੇ ਆਈ, ਹਿਮਾਚਲ ਦੇ ਵਿੱਚ ਇੱਕੋ ਰਾਤ ਸਤਾਰਾਂ ਥਾਵਾਂ ਤੇ ਬੱਦਲ ਫਟ ਗਿਆ, ਤਬਾਹੀ ਤਬਾਹੀ ਚਾਰੇ ਪਾਸੇ ਨਜ਼ਰ ਆ ਰਹੀ ਹੈ। ਲੋਕ ਰੋ ਰਹੇ ਨੇ, ਕੁਰਲਾ ਰਹੇ ਨੇ। ਅਠਾਰਾਂ ਲੋਕਾਂ ਦੀ ਜਾਨ ਚਲੀ ਗਈ, ਇੱਕ ਸੌ ਅਠਾਹਠ ਘਰ ਬੇਘਰ ਹੋ ਗਏ ਕਿਉਂਕਿ ਤਹਿਸ ਨਹਿਸ ਹੋ ਗਏ ਘਰ। ਕੁਦਰਤ ਦਾ ਕਹਿਰ ਇਸ ਤਰ੍ਹਾਂ ਬਰਸਿਆ ਕਿ ਲੋਕ ਘਰ ਛੱਡਣ ਨੂੰ ਮਜਬੂਰ ਹੋ ਗਏ। ਘਰ ਰਹੇ ਨਹੀਂ, ਛੱਡਣ ਦੀ ਤਾਂ ਦੂਰ ਦੀ ਗੱਲ ਹੈ, ਘਰ ਰਹੇ ਨਹੀਂ ਕਿਉਂਕਿ ਸਾਰੇ ਪਾਣੀਆਂ ਦੇ ਵਿੱਚ ਕੁਦਰਤ ਨੇ ਤਬਾਹ ਕਰ ਦਿੱਤੇ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਹਿਮਾਚਲ ਦੀਆਂ ਸਤਾਰਾਂ ਥਾਵਾਂ ਤੇ ਬੱਦਲ ਫਟਿਆ, ਇੱਕ ਸੌ ਅਠਾਹਠ ਲੋਕ ਬੇਘਰ ਹੋਏ ਤੇ ਅਠਾਰਾਂ ਲੋਕਾਂ ਦੀ ਇਸ ਪੂਰੀ ਘਟਨਾਵਾਂ ਦੇ ਵਿੱਚ ਜਾਨ ਚਲੀ ਗਈ। ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕਮਲਦੀਪ ਕੌਰ। ਤਾਂ ਕੁਦਰਤ ਦਾ ਕਹਿਰ ਲਗਾਤਾਰ ਜਾਰੀ ਹੈ। ਤਾਂ ਇੱਕੋ ਰਾਤ ਸਤਾਰਾਂ ਥਾਵਾਂ ਦੇ ਉੱਪਰ ਬੱਦਲ ਫਟ ਗਿਆ ਤੇ ਇੱਕ ਸੌ ਅਠਾਹਠ ਦੇ ਨਜ਼ਦੀਕ ਘਰ ਜਿਹੜੇ ਨੇ ਉਹ ਬੇਘਰ ਹੋ ਗਏ ਨੇ। ਅਠਾਰਾਂ ਲੋਕਾਂ ਦੀ ਇਸ ਪੂਰੀ ਘਟਨਾਵਾਂ ਦੇ ਵਿੱਚ ਜਾਨ ਚਲੀ ਗਈ ਹੈ। ਤਾਂ ਬੜੀ ਹੀ ਮੰਦਭਾਗੀ, ਬੜੀ ਹੀ ਡਰਾਉਣੀ ਰਾਤ ਰਹੀ ਹੈ ਜਦੋਂ ਇੱਕੋ ਰਾਤ ਦੇ ਵਿੱਚ ਸਤਾਰਾਂ ਥਾਵਾਂ ਤੇ ਬੱਦਲ ਫਟ ਜਾਂਦਾ ਹੈ ਤੇ ਇੱਕ ਸੌ ਅਠਾਹਠ ਘਰ ਦੱਸੇ ਜਾ ਰਹੇ ਜਿਹੜੇ ਕਿ ਲਾਪਤਾ ਹੋ ਗਏ ਨੇ। ਤਾਂ ਕੁਦਰਤ ਦਾ ਕਹਿਰ ਲਗਾਤਾਰ ਜਾਰੀ ਹੈ, ਲਗਾਤਾਰ ਭਾਰੀ ਮੀਂਹ ਨੇ ਤਬਾਹੀ ਮਚਾਈ ਹੋਈ ਹੈ। ਤਾਂ ਹਿਮਾਚਲ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ। ਹਿਮਾਚਲ ਦੇ ਵਿੱਚ ਇੱਕੋ ਰਾਤ ਦੇ ਵਿੱਚ ਸਤਾਰਾਂ ਥਾਵਾਂ ਦੇ ਉੱਪਰ ਬੱਦਲ ਫਟ ਜਾਂਦਾ ਤੇ ਇਸ ਘਟਨਾ ਦੇ ਵਿੱਚ ਦੱਸਿਆ ਜਾ ਰਿਹਾ ਕਿ ਅਠਾਰਾਂ ਲੋਕਾਂ ਦੀ ਜਿਹੜੀ ਹੈ ਜਾਨ ਚਲੀ ਗਈ ਹੈ, ਮੌਤ ਹੋ ਗਈ ਤੇ ਉਧਰ ਇੱਕ ਸੌ ਅਠਾਹਠ ਘਰ ਜਿਹੜੇ ਨੇ ਉਹ ਬੇਘਰ ਹੋ ਗਏ ਨੇ। ਤਾਂ ਜਿਹੜੇ ਬੇਘਰ ਹੋਏ ਨੇ ਰੋ ਰਹੇ ਨੇ, ਕੁਰਲਾ ਰਹੇ ਨੇ ਕਿ ਆਖਰ ਹੁਣ ਅਸੀਂ ਕਿੱਧਰ ਨੂੰ ਜਾਵਾਂਗੇ। ਤਾਂ ਲਗਾਤਾਰ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਤਾਂ ਜਦੋਂ ਹੀ ਬਰਸਾਤਾਂ ਦਾ ਮੌਸਮ ਹੁੰਦਾ ਤਾਂ ਅਜਿਹੀਆਂ ਤਸਵੀਰਾਂ, ਅਜਿਹੀਆਂ ਡਰਾਉਣੀਆਂ ਤਸਵੀਰਾਂ, ਅਜਿਹੀਆਂ ਘਟਨਾਵਾਂ ਵੀ ਜਿਹੜੀਆਂ ਉਹ ਖਬਰਾਂ ਦੇ ਵਿੱਚ ਆਉਣ ਲੱਗ ਜਾਂਦੀਆਂ ਨੇ, ਉਸ ਦੀਆਂ ਕਹਾਣੀਆਂ ਸੁਣਨ ਨੂੰ ਮਿਲਣ ਲੱਗ ਜਾਂਦੀਆਂ ਨੇ। ਤਾਂ ਹੁਣ ਬਰਸਾਤਾਂ ਦਾ ਮੌਸਮ ਹੈ, ਲਗਾਤਾਰ ਹਿਮਾਚਲ ਦੇ ਵਿੱਚ ਵੀ ਮੀਂਹ ਪੈ ਰਿਹਾ, ਹਰ ਇੱਕ ਸੂਬੇ ਦੇ ਵਿੱਚ ਮੀਂਹ ਪੈ ਰਿਹਾ, ਪਰ ਹਿਮਾਚਲ ਦੇ ਵਿੱਚ ਜਿਵੇਂ ਜ਼ਿਆਦਾ ਬਾਰਿਸ਼ ਹੋਣ ਕਰਕੇ ਜਿਹੜਾ ਹੜ੍ਹਾਂ ਵਰਗੇ ਹਾਲਾਤ ਬਣ ਗਏ ਨੇ, ਤਾਂ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਕਿ ਬੱਦਲ ਤੱਕ ਫਟ ਰਹੇ ਨੇ ਤੇ ਘਰਾਂ ਦੇ ਘਰ, ਪਿੰਡਾਂ ਦੇ ਪਿੰਡ ਜਿਹੜੇ ਨੇ ਉੱਜੜ ਰਹੇ ਨੇ। ਲੋਕਾਂ ਦੇ ਵਿੱਚ ਡਰ ਬਣਿਆ ਹੋਇਆ ਹੈ, ਲੋਕਾਂ ਨੂੰ ਚਿੰਤਾ ਹੈ ਕਿ ਆਖਰ ਜਾਈਏ ਤਾਂ ਅਸੀਂ ਕਿੱਧਰ ਨੂੰ ਜਾਈਏ। ਤਾਂ ਹਰ ਸਾਲ ਅਜਿਹੀਆਂ ਤਸਵੀਰਾਂ, ਹਰ ਸਾਲ ਅਜਿਹੀਆਂ ਵੀਡੀਓਜ਼ ਜਿਹੜੀਆਂ ਵੇਖਣ ਨੂੰ ਮਿਲਦੀਆਂ ਨੇ। ਤਾਂ ਹਿਮਾਚਲ ਦੀਆਂ ਤਸਵੀਰਾਂ ਨੇ, ਤੁਸੀਂ ਵੇਖ ਸਕਦੇ ਹੋ ਕੁਦਰਤ ਦਾ ਕਹਿਰ, ਇਹ ਕੁਦਰਤ ਦਾ ਕਹਿਰ ਹੈ, ਕਿਸ ਤਰ੍ਹਾਂ ਦਾ ਕਹਿਰ ਹੈ ਕਿ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨੀ ਤਬਾਹੀ ਹਿਮਾਚਲ ਦੇ ਵਿੱਚ ਜਿਹੜੀ ਹੈ ਇਹ ਕੁਦਰਤ ਨੇ ਮਚਾਈ ਹੋਈ ਹੈ। ਅਠਾਹਠ ਇੱਕ ਸੌ ਅਠਾਹਠ ਘਰ ਬੇਘਰ ਹੋ ਗਏ ਨੇ ਤਾਂ ਅਠਾਰਾਂ ਲੋਕਾਂ ਦੀ ਜਾਨ ਜਿਹੜੀ ਚਲੀ ਗਈ ਹੈ। ਤਾਂ ਉਧਰ ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਦੇ ਵਿੱਚ ਵੀ ਲਗਾਤਾਰ ਮੀਂਹ ਪਰ ਪੈ ਰਿਹਾ। ਤਾਂ ਜਿਵੇਂ ਹਿਮਾਚਲ ਦੇ ਵਿੱਚ ਜਿਹੜੇ ਨੇ ਡੈਮਾਂ ਦੇ ਗੇਟ ਖੋਲੇ ਜਾ ਰਹੇ ਨੇ, ਤਾਂ ਉਧਰ ਪੰਜਾਬ ਦੇ ਦਰਿਆਵਾਂ ਦਾ ਪਾਣੀ ਵੀ ਚੜ ਰਿਹਾ। ਤਾਂ ਖਤਰੇ ਦੀ ਘੰਟੀ ਪੰਜਾਬ ਦੇ ਵਿੱਚ ਵੀ ਬਣੀ ਹੋਈ ਹੈ। ਘੱਗਰ ਦਰਿਆ ਗੱਲ ਕਰ ਲਈਏ, ਬਿਆਸ ਦਰਿਆ, ਇਹਨਾਂ ਦਾ ਪਾਣੀ ਵੀ ਜਿਹੜਾ ਉਹ ਪੱਧਰ ਜਿਹੜਾ ਗਾ ਵੱਧ ਚੁੱਕਿਆ ਤੇ ਪ੍ਰਸ਼ਾਸਨ ਦੇ ਵੱਲੋਂ ਵੀ ਅਲਰਟ ਕਰ ਦਿੱਤਾ ਹੈ ਕਿ ਦਰਿਆਵਾਂ ਦੇ ਕੰਢੇ ਤੇ ਨਾ ਜਾਓ, ਨਾ ਆਪ ਜਾਓ, ਨਾ ਤੁਸੀਂ ਆਪਣੇ ਕਿਸੇ ਜਾਨਵਰ ਨੂੰ ਨਾਲ ਉੱਥੇ ਲੈ ਕੇ ਜਾਣਾ। ਤਾਂ ਸਿੱਧਾ ਆਖ ਦਿੱਤਾ, ਪ੍ਰਸ਼ਾਸਨ ਦੇ ਵੱਲੋਂ ਅਲਰਟ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਵੀ ਖਤਰੇ ਦੀ ਘੰਟੀ ਹੈ ਕਿਉਂਕਿ ਦਰਿਆਵਾਂ ਦਾ ਪਾਣੀ ਵੱਧ ਗਿਆ। ਖਾਸ ਕਰਕੇ ਉਹਨਾਂ ਨੂੰ ਕਿਹਾ ਗਿਆ ਜਿਹੜੇ ਕਿ ਦਰਿਆਵਾਂ ਦੇ ਕੰਢੇ ਦੇ ਉੱਪਰ ਵਸੇ ਹੋਏ ਪਿੰਡ ਨੇ, ਉਹਨਾਂ ਨੂੰ ਸਾਫ਼ ਤੌਰ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਅਲਰਟ ਕਰ ਦਿੱਤਾ ਗਿਆ ਕਿ ਤੁਸੀਂ ਨਹੀਂ ਜਾਣਾ ਦਰਿਆਵਾਂ ਦੇ ਨੇੜੇ, ਨਾ ਆਪ ਜਾਣਾ, ਨਾ ਕੋਈ ਆਪਣਾ ਪਸ਼ੂ ਕੋਈ ਜਾਨਵਰ ਨੇੜੇ ਲੈ ਕੇ ਜਾਣਾ, ਕਿਉਂਕਿ ਪਾਣੀ ਦਾ ਪੱਧਰ ਵਧਿਆ ਹੋਇਆ। ਇਹ ਖਾਸ ਤੌਰ ਤੇ ਅਲਰਟ ਜਿਹੜਾ ਗਾ ਕਰ ਦਿੱਤਾ ਗਿਆ। ਤਾਂ ਹਿਮਾਚਲ ਦੇ ਹਾਲਾਤ ਬੜੇ ਹੀ ਬੁਰੇ ਨੇ, ਬੜੀਆਂ ਹੀ ਜਿਹੜੀਆਂ ਖੌਫਨਾਕ ਤਸਵੀਰਾਂ, ਬੜੀਆਂ ਹੀ ਕਹਿ ਸਕਦੇ ਹਾਂ ਕਿ ਡਰਾਉਣੀਆਂ ਤਸਵੀਰਾਂ ਹਿਮਾਚਲ ਤੋਂ ਸਾਹਮਣੇ ਆ ਰਹੀਆਂ। ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਇਹ ਪਾਣੀ ਨੇ ਤਬਾਹੀ ਮਚਾਈ ਹੈ, ਕੁਦਰਤ ਨੇ ਤਬਾਹੀ ਮਚਾਈ ਹੈ। ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ, ਘਰਾਂ ਦੇ ਘਰ ਵੀ ਢਹਿ ਗਏ ਨੇ। ਕਈ ਥਾਵਾਂ ਦੇ ਉੱਪਰ ਇਹ ਵੀ ਖਬਰਾਂ ਆਈਆਂ ਨੇ ਲੋਕਾਂ ਦੀ ਜਾਨ ਤੱਕ ਚਲੀ ਗਈ ਹੈ। ਲੋਕ ਰੋ ਕੁਰਲਾ ਰਹੇ ਨੇ ਕਿ ਆਖਰ ਜਾਈਏ ਤਾਂ ਕਿੱਧਰ ਨੂੰ ਜਾਈਏ। ਤਾਂ ਅਕਸਰ ਹੀ ਜਦੋਂ ਬਰਸਾਤਾਂ ਦਾ ਮੌਸਮ ਹੁੰਦਾ ਅਜਿਹੀ ਖਬਰ ਸਾਹਮਣੇ ਆਉਂਦੀ। ਤਾਂ ਹੁਣ ਜੋ ਤਸਵੀਰ ਸਾਹਮਣੇ ਆਈ ਹੈ, ਜੋ ਖਬਰ ਸਾਹਮਣੇ ਆਈ, ਹਿਮਾਚਲ ਦੇ ਵਿੱਚ ਇੱਕੋ ਰਾਤ ਸਤਾਰਾਂ ਥਾਵਾਂ ਤੇ ਬੱਦਲ ਫਟ ਗਿਆ, ਤਬਾਹੀ ਤਬਾਹੀ ਚਾਰੇ ਪਾਸੇ ਨਜ਼ਰ ਆ ਰਹੀ ਹੈ। ਲੋਕ ਰੋ ਰਹੇ ਨੇ, ਕੁਰਲਾ ਰਹੇ ਨੇ। ਅਠਾਰਾਂ ਲੋਕਾਂ ਦੀ ਜਾਨ ਚਲੀ ਗਈ, ਇੱਕ ਸੌ ਅਠਾਹਠ ਘਰ ਬੇਘਰ ਹੋ ਗਏ ਕਿਉਂਕਿ ਤਹਿਸ ਨਹਿਸ ਹੋ ਗਏ ਘਰ। ਕੁਦਰਤ ਦਾ ਕਹਿਰ ਇਸ ਤਰ੍ਹਾਂ ਬਰਸਿਆ ਕਿ ਲੋਕ ਘਰ ਛੱਡਣ ਨੂੰ ਮਜਬੂਰ ਹੋ ਗਏ। ਘਰ ਰਹੇ ਨਹੀਂ, ਛੱਡਣ ਦੀ ਤਾਂ ਦੂਰ ਦੀ ਗੱਲ ਹੈ, ਘਰ ਰਹੇ ਨਹੀਂ ਕਿਉਂਕਿ ਸਾਰੇ ਪਾਣੀਆਂ ਦੇ ਵਿੱਚ ਕੁਦਰਤ ਨੇ ਤਬਾਹ ਕਰ ਦਿੱਤੇ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਹਿਮਾਚਲ ਦੀਆਂ ਸਤਾਰਾਂ ਥਾਵਾਂ ਤੇ ਬੱਦਲ ਫਟਿਆ, ਇੱਕ ਸੌ ਅਠਾਹਠ ਲੋਕ ਬੇਘਰ ਹੋਏ ਤੇ ਅਠਾਰਾਂ ਲੋਕਾਂ ਦੀ ਇਸ ਪੂਰੀ ਘਟਨਾਵਾਂ ਦੇ ਵਿੱਚ ਜਾਨ ਚਲੀ ਗਈ। ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕਮਲਦੀਪ ਕੌਰ। ਤਾਂ ਕੁਦਰਤ ਦਾ ਕਹਿਰ ਲਗਾਤਾਰ ਜਾਰੀ ਹੈ। ਤਾਂ ਇੱਕੋ ਰਾਤ ਸਤਾਰਾਂ ਥਾਵਾਂ ਦੇ ਉੱਪਰ ਬੱਦਲ ਫਟ ਗਿਆ ਤੇ ਇੱਕ ਸੌ ਅਠਾਹਠ ਦੇ ਨਜ਼ਦੀਕ ਘਰ ਜਿਹੜੇ ਨੇ ਉਹ ਬੇਘਰ ਹੋ ਗਏ ਨੇ। ਅਠਾਰਾਂ ਲੋਕਾਂ ਦੀ ਇਸ ਪੂਰੀ ਘਟਨਾਵਾਂ ਦੇ ਵਿੱਚ ਜਾਨ ਚਲੀ ਗਈ ਹੈ। ਤਾਂ ਬੜੀ ਹੀ ਮੰਦਭਾਗੀ, ਬੜੀ ਹੀ ਡਰਾਉਣੀ ਰਾਤ ਰਹੀ ਹੈ ਜਦੋਂ ਇੱਕੋ ਰਾਤ ਦੇ ਵਿੱਚ ਸਤਾਰਾਂ ਥਾਵਾਂ ਤੇ ਬੱਦਲ ਫਟ ਜਾਂਦਾ ਹੈ ਤੇ ਇੱਕ ਸੌ ਅਠਾਹਠ ਘਰ ਦੱਸੇ ਜਾ ਰਹੇ ਜਿਹੜੇ ਕਿ ਲਾਪਤਾ ਹੋ ਗਏ ਨੇ। ਤਾਂ ਕੁਦਰਤ ਦਾ ਕਹਿਰ ਲਗਾਤਾਰ ਜਾਰੀ ਹੈ, ਲਗਾਤਾਰ ਭਾਰੀ ਮੀਂਹ ਨੇ ਤਬਾਹੀ ਮਚਾਈ ਹੋਈ ਹੈ। ਤਾਂ ਹਿਮਾਚਲ ਤੋਂ